ਇਹ ਤੋਂ ਬਾਅਦ ਬੱਚਿਆਂ ਦੀਆਂ ਟੀਮਾਂ ਰੈਡੀ ਰਹਿਣਗੀਆਂ। ਜਿਹੜਾ ਚੌਦਾਂ ਸਾਲੀ ਦਾ ਫਾਈਨਲ ਆ, ਬੱਚੇ ਧਿਆਨ ਦੇਣ। ਦੋਨੋਂ ਟੀਮਾਂ ਨੇ ਜਿਹੜਾ ਚੌਦਾਂ ਸਾਲੀ ਦੀਆਂ ਉਹਨਾਂ ਦਾ ਫਾਈਨਲ ਹੋਣਾ। ਵਾਰ ਦਵਾਂਗੇ। ਲਓ ਛਿਆਲੀ ਸੌ ਰੁਪਿਆ ਇੱਕ ਲੱਗਿਆ ਹੋਇਆ ਤੇ ਪੰਜ ਸੌ ਇੱਕ ਵਿੱਚ ਜੋੜ ਦਿਓ ਮੇਰੇ ਵੀਰੋ। ਛਿਆਲੀ ਦੇ ਇਕਵੰਜਾ ਸੌ ਰੁਪਿਆ ਹੁਣ ਗਿਣ ਲਓ ਜੀ। ਠੀਕ ਹੈ ਜੀ। ਲੈ ਵੀ ਆਲਮ ਥਿੰਦ ਬਾਈ ਦੇ ਕਿਹੜੇ ਮਿੱਤਰ ਭੁੱਜੇ ਨੇ, ਅਸੀਂ ਧੰਨਵਾਦ ਕਰਦੇ ਹਾਂ ਦਿਲਪ੍ਰੀਤ ਗਿੱਲ ਬਾਈ ਹੋਣੀ। ਸਿਮਰਨ ਉਧਰ ਪਿੰਡ ਰਾਮਗੜ੍ਹ ਮੇਰੇ ਵੀਰੋ, ਜ਼ਿਲ੍ਹੇ ਲੁਧਿਆਣੇ ਦਾ ਕਹਿੰਦੇ ਪ੍ਰਸਿੱਧ ਪਿੰਡ ਆ। ਖੇਡ ਪੱਚੀ ਸੌ ਤਿੰਨ ਹਜ਼ਾਰ ਰੁਪਇਆ ਲੱਗ ਗਿਆ ਬਬਲੇ ਫੌਜੀ ਲਈ। ਜੇਕਰ ਬਬਲਾ ਫੌਜੀ, ਵਾਹ ਬਬਲਾ ਫੌਜੀ ਬਾਲ ਬਾਹਰ ਰਾਮਗੜ੍ਹ ਵਾਲੇ ਨਾਮ ਆਪਣੀ ਹੋਮ ਗਰਾਊਂਡ ਦੇ ਵਿੱਚ ਕਰਨਗੇ। ਉਧਰ ਸੁਹੇਲ ਮਾਂਗੜ ਤੇ ਫਤਿਹ ਮਾਂਗੜ ਕਹਿੰਦੇ ਕਮਲ ਮਾਂਗੜ ਦੇ ਬੇਟੇ ਕਹਿੰਦੇ ਵੀ ਸਾਡੇ ਵੱਲੋਂ ਰੁਪਈਆ ਇੱਕੀ ਸੌ ਵੀ ਜੇਕਰ ਕਹਿੰਦੇ ਦੋਨਾਂ ਟੀਮਾਂ ਚੋਂ ਜਿਹੜੀ ਟੀਮ ਗੋਲ ਕਰ। ਆਇਓ ਮੇਰੇ ਰੱਬਾ, ਐਨ ਕਹਿੰਦੇ ਧੱਕੋ ਮੁੱਕੀ ਚੱਲਦੀ ਆ ਪੂਰੀ ਤੇ ਕੀ ਤੋਂ ਕੀ ਗੱਲ ਬਣ ਜਾਂਦੀ। ਵੀ ਮਾਂਗੜ ਵੱਲੋਂ ਤਾਂ ਕਾਲੀ ਲਈ ਪੰਜ ਸੌ ਆ। ਇੱਕ ਮਨੀ ਮਾਂਗੜ ਜਿਹੜਾ ਕੈਨੇਡਾ ਵਿੱਚ ਰਹਿੰਦਾ, ਉਹ ਇੱਕ ਐਲਈਡੀ ਅਗਲੇ ਸਾਲ ਉਹ ਪਰਿਵਾਰ ਸਪਾਂਸਰ ਕਰੂਗਾ ਦੋ ਹਜ਼ਾਰ ਛੱਬੀ ਦੇ ਮੇਲੇ ਤੇ ਰਾਮਗੜ੍ਹ ਦੇ ਦੇ। ਕਾਲੀ ਲਈ ਕਹਿੰਦੇ ਮਨੇ ਮਾਂਗੜ ਵੱਲੋਂ ਪੰਜ ਸੌ ਰੁਪਇਆ ਹੋਣਾ ਜੇਕਰ ਗੋਲ ਸੀ ਕਿ ਉਸ ਸਨਮਾਨ ਦੇ ਵਿੱਚ ਦਵਾਂਗੇ ਮੇਰੇ ਮਿੱਤਰੋ ਆਉਣ ਵਾਲੇ ਕਿਸੇ ਮੇਲੇ ਤੇ।
ਓਏ ਤੂੰ ਓਏ ਉਧਰ ਚੇਂਜ ਕਰ ਲਾ ਯਾਰ। ਉੱਤਰ ਜਾਣਾ, ਉੱਤਰ ਜਾਣਾ ਕੋਲ।
ਲੈ ਵੀ ਹੋ ਜਾਓ ਕਿਰਾ ਤਕੜੇ ਰਾਮਗੜ੍ਹ ਵਾਲਿਓ। ਹਾਂ ਆ ਮੁੰਡੇ ਨੇ ਛਪੰਜਾ ਸੌ ਦਾ ਕਿੰਨੇ ਦਾ ਗੋਲ ਖੇਡਿਆ ਗਿਆ ਆ ਯਾਰ। ਦੋਵੇਂ ਖਿਡਾਰੀ ਆ ਗਏ ਨਾਲ ਦੇ ਮੇਰੇ ਦੇਖੋ ਫੈਸਲੇ ਵੀ ਕਲੀਅਰ ਕਰ ਦੋ, ਮੰਨ ਲਓ ਯਾਰ ਭਰਾਵਾ, ਇੱਧਰ ਜਿਹੜੇ ਫਿਰਦੇ ਨੇ ਵੀਰ ਬਹਿ ਜਾਓ ਯਾਰ, ਜਾਂ ਤਾਂ ਕਲੀ ਬਾਈ ਦੀ ਕਰ ਦੋ ਜੀ ਪਲਾਂਟੀ ਵਾਲੀ ਜਗ੍ਹਾ ਤੇ।
ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਸਰਪੰਚ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ ਕਿ ਇੰਨਾ ਵਧੀਆ ਇਹਨਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਸਾਰੀ ਜ਼ਿੰਮੇਵਾਰੀ ਸਰਪੰਚ ਸਾਹਿਬ ਦੀ ਸੀ, ਇਹਨਾਂ ਨੇ ਹੀ ਸਾਰੀ ਪਲੈਨਿੰਗ ਜੋ ਬਣਾਈ ਆ। ਬੜਾ ਅੱਜ ਮਨ ਖੁਸ਼ ਆ ਕਿ ਤੁਹਾਡੀ ਪਲੈਨਿੰਗ ਬਣਾਈ ਹੋਈ, ਅੱਜ ਗੁਰੂ ਮਹਾਰਾਜ ਨੇ ਭਾਗ ਲਾਏ ਨੇ। ਬਹੁਤ ਵਧੀਆ ਟੂਰਨਾਮੈਂਟ ਆਪਣਾ ਹੋਇਆ ਜੀ।
ਅੱਜ ਸਨਮਾਨਿਤ ਕੀਤਾ ਗਿਆ ਛੇ ਖਿਡਾਰੀਆਂ ਨੂੰ।
Thank you.
ਛੇ ਪਲੇਅਰ ਸਾਡੇ ਇਹ ਬੱਚੇ ਆ, ਇਹਨਾਂ ਨੂੰ not only ਵੀ ਆਪਾਂ ਹੁਣੇ ਸਨਮਾਨਿਤ ਕੀਤਾ, ਅਸੀਂ ਸਰਪੰਚ ਸਾਹਿਬ ਜਾਂ ਸਾਡੇ ਐਨ ਆਰ ਆਈ, ਅਸੀਂ ਇਹਨਾਂ ਦੀ ਉਦੋਂ ਤੱਕ ਇਦਾਂ ਮਦਦ ਕਰਦੇ ਰਵਾਂਗੇ ਜਦ ਤੱਕ ਇਹ ਵਧੀਆ ਨੌਕਰੀਆਂ ਤੇ ਨਹੀਂ ਲੱਗਦੇ।
ਵਧੀਆ ਕਰਦੇ, ਹਾਂ।
ਕਿਸ ਤਰ੍ਹਾਂ ਟੈਲੈਂਟ ਸਰ ਦੇਖਣ ਨੂੰ ਮਿਲਿਆ ਜੀ, ਟੈਲੈਂਟ ਬੱਚਿਆਂ ਦਾ?
ਟੈਲੈਂਟ ਤਾਂ ਤੁਸੀਂ ਦੇਖੋਗੇ, ਕਮਾਲ ਦਾ ਟੈਲੈਂਟ ਆ ਜਿਹੜਾ ਆਹ, ਅ, ਸਾਡੇ ਅ, ਕਾਲੀ ਨੇ ਗੋਲ ਕੀਤਾ, ਜਿਹਨੂੰ ਆਪਾਂ ਸਨਮਾਨਿਤ ਕਰਿਆ। ਜਦੋਂ ਆਪਾਂ ਇੱਕ ਇੱਕ ਤੇ ਬਰਾਬਰੀ ਕਰੀ ਆ, ਉਹ ਗੋਲ ਤੁਸੀਂ ਕੈਮਰੇ 'ਚ ਕੈਦ ਕਰ ਹੀ ਲਿਆ। ਟੈਲੈਂਟ ਤੁਹਾਨੂੰ ਦਿਖ ਗਿਆ। ਰਾਮਗੜ੍ਹ ਰੌਕਸ, ਰਾਮਗੜ੍ਹ ਇਦਾਂ ਹੀ ਚੜ੍ਹਾਈਆਂ ਤਰੱਕੀਆਂ 'ਚ, ਸਾਰੇ ਪਲੇਅਰ ਪਿੰਡ ਵਾਸੀ ਇਦਾਂ ਹੀ ਤਰੱਕੀਆਂ ਕਰਦੇ ਰਹਿਣ।
ਕਰ
ਸੁਨੇਹਾ ਜਿਹੜੇ ਖਿਡਾਰੀ ਨੂੰ ਕੋਈ ਸੁਨੇਹਾ, ਕੋਈ ਕੋਈ ਸੁਨੇਹਾ?
ਜਿਹਨਾਂ ਸਪੋਰਟ ਕੀਤੀ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹ ਰਹੇ ਹੋ?
ਸਨੇ- ਸਨੇ- ਤੁਸੀਂ ਦਿਓ ਜੀ ਹੁਣ ਮੈਸੇਜ।
ਸੁਨੇਹਾ ਕਿ thank you very much ਜਿਹਨਾਂ ਸਪੋਰਟ ਕੀਤੀ ਆ। ਅੱਗੇ ਤੋਂ ਅਸੀਂ ਪਲੇਅਰਾਂ ਨੂੰ ਥੋੜ੍ਹਾ ਜਿਹਾ ਆਪਣਾ ਖਾਣ ਪੀਣ ਵਿੱਚ ਕਰਾਂਗੇ ਕੁਝ, ਇਹਨਾਂ ਨੂੰ ਥੋੜੀ ਬਾਡੀ ਬਣਾਵਾਂਗੇ, ਥੋੜੇ ਕਮਜ਼ੋਰ ਨਜ਼ਰ ਆਉਂਦੇ ਨੇ ਮੈਨੂੰ,
ਹਾਂਜੀ ਹਾਂ
ਉਪਰਾਲਾ ਸਰ, ਉਪਰਾਲਾ ਕਿੱਦਾਂ ਦਾ ਲੱਗਿਆ ਜੀ ਕਲੱਬ ਦਾ?
ਇਹਨਾਂ ਦਾ ਇਹਨਾਂ ਦੀ ਹੈਲਪ ਕਰਾਂਗੇ। ਉਪਰਾਲਾ ਜੀ ਨੰਬਰ ਇੱਕ ਆ, ਬਹੁਤ ਵਧੀਆ, ਸਾਰੇ ਖੁਸ਼ ਨੇ, ਸਾਡੇ ਪਿੰਡ ਦੇ ਸਹਿਯੋਗ ਨਾਲ ਵਧੀਆ ਕੰਮ ਆ।
ਜਿਨ੍ਹਾਂ ਜਿਨ੍ਹਾਂ ਸਹਿਯੋਗ ਕੀਤਾ ਗਾ ਜੁਆਇਨ।
ਸਾਰਿਆਂ ਦਾ thank you, ਧੰਨਵਾਦ ਕਰਦੇ ਆ ਜੀ। ਬਸ ਇਦਾਂ ਹੀ ਚੱਲੀ ਜਾਵੇ, ਪਰਮਾਤਮਾ ਇਦਾਂ ਹੀ ਚਲਾਈ ਜਾਵੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੀ ਕਹਿਣਾ ਚਾਹੋਗੇ ਜੀ ਬੱਚਿਆਂ ਨੂੰ, ਕੀ ਮੈਸੇਜ ਹੈ?
ਇਹਦਾ ਜੀ ਬਹੁਤ ਵਧੀਆ ਉਪਰਾਲਾ ਗ੍ਰਾਮ ਪੰਚਾਇਤ ਤੇ ਸਪੋਰਟਸ ਕਲੱਬ ਦਾ। ਇਹਦੇ ਨਾਲ ਯਾਨੀ ਬੱਚਿਆਂ ਨੂੰ ਹੋਰ ਵੱਧ ਚੜ੍ਹ ਕੇ ਹਿੱਸਾ ਲੈਣ, ਉਤਸ਼ਾਹ ਲੈਣ ਵਿੱਚ ਇਨਾਮਾਂ ਦਾ, ਜਿਵੇਂ ਸਾਰੇ ਲੋਕਾਂ ਨੇ ਹੈਲਪ ਕੀਤੀ ਆ, ਇਦਾਂ ਹੀ ਬੱਚਿਆਂ ਦੀ ਹੈਲਪ ਕਰਨ ਤਾਂ ਕਿ ਬੱਚੇ ਹੋਰ ਅੱਗੇ ਆਉਣ ਜੀ, ਪਿੰਡ ਦੀ ਤਰੱਕੀ ਵਾਸਤੇ ਨੌ ਨੌ ਪੰਜਾਬ ਦਾ ਨਾਂ ਕਰਨ, ਆਪਣੇ ਦਾ, ਇੰਡੀਆ ਦਾ ਨਾਂ ਕਰਨ ਖੇਡਾਂ ਦੇ ਵਿੱਚ ਆ ਕੇ ਜੀ।